ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਪਹੁੰਚੇ ਹਾਂ ਦਿੱਲੀ ਗੁਰਦੁਆਰਾ ਧੰਨ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਦੇ। ਇਹ ਗੁਰਦੁਆਰਾ ਸਾਹਿਬ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਚਰਨ ਛੂਹ ਪ੍ਰਾਪਤ ਹੈ। ਇੱਥੇ ਬਾਬਾ ਬੁੱਢਾ ਜੀ ਨੇ ਵੀ ਤਪੱਸਿਆ ਕਰੀ ਹੈ ਕੁਝ ਸਾਲ। ਅਤੇ ਅੱਜ ਆਪਾਂ ਨਗਰ ਕੀਰਤਨ ਦੇ ਨਾਲ ਜਾਣਾ ਗਾ। ਸੰਗਤ ਚਾਲੇ ਪਾਉਣ ਨੂੰ ਤਿਆਰ ਆ। ਗੁਰਦੁਆਰਾ ਸਾਹਿਬ ਦਾ ਇਤਿਹਾਸ ਜਾਣਨ ਲਈ ਵੀਡੀਓ ਨਾਲ ਅੰਤ ਤੱਕ ਬਣੇ ਰਹੋ।
ਤੇਗ ਬਹਾਦਰ ਸਿਮਰਿਐ, ਗੁਰੂ ਤੇਗ ਬਹਾਦਰ ਸਿਮਰਿਐ।
ਗੁਰੂ ਦੇ ਸਿੰਘਾਂ ਦਾ ਪਹਿਲਾ ਪੜਾਅ ਮਜਨੂੰ ਕਾ ਟਿੱਲਾ ਗੁਰਦੁਆਰਾ ਸਾਹਿਬ ਵਿਖੇ ਆ। ਇਹ ਗੁਰਦੁਆਰਾ ਸਾਹਿਬ ਵੀ ਬਹੁਤ ਇਤਿਹਾਸਿਕ ਆ। ਜੇ ਤੁਹਾਨੂੰ ਸਾਰੇ ਗੁਰਦੁਆਰਾ ਸਾਹਿਬ 'ਤੇ ਡਿਟੇਲ ਵੀਡੀਓ ਚਾਹੀਦੀ ਆ ਤਾਂ ਕਮੈਂਟਾਂ 'ਚ ਜ਼ਰੂਰ ਦੱਸਿਓ ਅਤੇ ਆਓ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਈਏ। ਸੰਗਤ ਵਾਰੀ ਵਾਰੀ ਨਾਲ ਆ ਕੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਰਹੀ ਆ। ਇਹ ਪਵਿੱਤਰ ਖੂਹੀ ਹੈ ਜੀ ਗੁਰਦੁਆਰਾ ਸਾਹਿਬ 'ਚ, ਜੋ ਗੁਰੂ ਸਾਹਿਬ ਦੇ ਵਕਤ ਦੀ ਦੱਸੀ ਜਾਂਦੀ ਆ। ਅਤੇ ਯਾਤਰਾ ਦਾ ਜਿਹੜਾ ਪਹਿਲਾ ਪੜਾਅ ਆ ਉਹ ਪੂਰਾ ਹੋ ਚੁੱਕਿਆ। ਹੁਣ ਯਾਤਰਾ ਅੱਗੇ ਵੱਲ ਵਧੂਗੀ। ਨਗਰ ਕੀਰਤਨ ਅੱਗੇ ਵੱਲ ਚਾਲੇ ਪਾ ਰਿਹਾ ਹੈਗਾ। ਪੰਜ ਪਿਆਰੇ ਅਗਵਾਈ ਕਰ ਰਿਹਾ ਨਗਰ ਕੀਰਤਨ ਦੀ। ਹੁਣ ਨਗਰ ਕੀਰਤਨ ਮਾਤਾ ਸੁੰਦਰੀ ਜੀ ਦੇ ਗੁਰਦੁਆਰਾ ਸਾਹਿਬ ਵਿਖੇ ਆਇਆ ਹੈਗਾ, ਜੋ ਨਗਰ ਕੀਰਤਨ ਦਾ ਦੂਜਾ ਪੜਾਅ ਗਾ ਜਿਹੜਾ ਪੂਰਾ ਹੋ ਚੁੱਕਿਆ ਜੀ। ਅਤੇ ਹੁਣ ਅੱਗੇ ਵੱਲ ਵਧਾਂਗੇ। ਅਤੇ ਹੁਣ ਸਾਧ ਸੰਗਤ ਜੀ, ਆਪਾਂ ਆ ਗਏ ਹਾਂ ਗੁਰਦੁਆਰਾ ਰਕਾਬਗੰਜ ਸਾਹਿਬ ਜੀ। ਅਤੇ ਤੁਹਾਨੂੰ ਮੈਂ ਦੁਬਾਰਾ ਦੱਸਣਾ ਚਾਹਾਂ, ਜੇ ਡਿਟੇਲ ਵੀਡੀਓ ਚਾਹੀਦੀ ਆ ਤਾਂ ਆਪਾਂ ਜ਼ਰੂਰ ਬਣਾਵਾਂਗੇ, ਕਮੈਂਟ ਬਾਕਸ ਜ਼ਰੂਰ ਦੱਸਿਓ। ਗੁਰਦੁਆਰਾ ਰਕਾਬਗੰਜ ਸਾਹਿਬ ਸਿੱਖ ਇਤਿਹਾਸ ਵਿੱਚ ਬਹੁਤ ਇਤਿਹਾਸਿਕ ਥਾਂ ਰੱਖਦਾ ਗਾ ਅਤੇ ਆਪਣੀ ਯਾਤਰਾ ਦਾ ਆਖਰੀ ਪੜਾਅ ਆ। ਇਸ ਤੋਂ ਬਾਅਦ ਆਪਣੀ ਯਾਤਰਾ ਪੂਰੀ ਹੋ ਜਾਣੀ ਆ ਅਤੇ ਆਪਾਂ ਦੁਬਾਰਾ ਧੰਨ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨ ਛੂਹ ਪ੍ਰਾਪਤ ਗੁਰਦੁਆਰਾ ਸਾਹਿਬ ਜਾਵਾਂਗੇ।
ਅਤੇ ਇੱਥੇ ਸੰਗਤ ਦਾ ਬਹੁਤ ਹੁੰਮ ਹੁਮਾ ਕੇ ਸਵਾਗਤ ਹੋਇਆ ਜੀ। ਸੰਗਤ ਜੀ, ਤੁਸੀਂ ਸੋਚ ਰਹੇ ਹੋਵੋਗੇ ਵੀ ਇਹ ਪਾਲਕੀ ਸਾਹਿਬ ਬਦਲ ਕਿਵੇਂ ਗਈ। ਦਰਅਸਲ ਜਿਹੜੀ ਵੈਨ ਵਿੱਚ ਆਪਾਂ ਪਹਿਲਾਂ ਗੁਰੂ ਸਾਹਿਬ ਦੇ ਸਰੂਪ ਲੈ ਕੇ ਗਏ ਸੀ, ਉਹ ਵੈਨ ਰਸਤੇ ਵਿੱਚ ਖਰਾਬ ਹੋ ਗਈ ਅਤੇ ਗੁਰੂ ਦੇ ਸਿੰਘਾਂ ਨੇ ਆਪਣੀ ਗੱਡੀ ਵਿੱਚ ਬਾਬੇ ਦੇ ਸਰੂਪ ਰੱਖ ਕੇ ਸੰਗਤ ਨੂੰ ਦਰਸ਼ਨ ਕਰਾਉਂਦੇ ਹੋਏ ਗੁਰਦੁਆਰਾ ਸਾਹਿਬ ਵਾਪਸ ਲੈ ਕੇ ਆਏ ਅਤੇ ਨਗਰ ਕੀਰਤਨ ਦੀ ਯਾਤਰਾ ਪੂਰੀ ਚੜ੍ਹਾਈ ਨਾਲ ਪੂਰੀ ਕੀਤੀ। ਇੰਨੇ ਵੱਡੇ ਪੱਧਰ ਉੱਤੇ ਕੱਢਿਆ ਗਿਆ ਇਹ ਗੁਰਦੁਆਰਾ ਸਾਹਿਬ ਦਾ ਪਹਿਲਾ ਨਗਰ ਕੀਰਤਨ ਸੀ, ਜਿਸ ਵਿੱਚ ਸੰਗਤ ਹੁੰਮ ਹੁਮਾ ਕੇ ਪਹੁੰਚੀ ਅਤੇ ਨਗਰ ਕੀਰਤਨ ਚੜ੍ਹਦੀ ਕਲਾ ਨਾਲ ਸੰਪੂਰਨ ਹੋਇਆ।